ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਿੰਘੋ, ਚੜ੍ਹਦੀ ਕਲਾ ਜੀ। ਕਿ ਤੁਸੀਂ ਆਏ ਸੀ ਮਿਲਣ ਵਾਸਤੇ?
ਹਾਂਜੀ।
ਕਿਹਨਾਂ ਨੂੰ ਮਿਲਣਾ ਤੁਸੀਂ?
ਹਾਂਜੀ, ਸਾਧਨ ਕੋਈ ਮੈਂ।
ਨਿਰਵੈਰ ਸਿੰਘ ਨੂੰ ਮਿਲਣ ਵਾਸਤੇ ਆਏ ਸੀ?
ਹਾਂਜੀ, ਸਾਧਨ ਕੋਈ ਮਿਲ ਜੇ ਗਰੀਬ ਬੰਦੇ।
ਕੀ ਕੰਮ ਕੀ ਕਰਦੇ ਹੋ ਸਿੰਘੋ?
ਅੱਗੇ ਰਕਸ਼ਾ ਵਾਹੀਦਾ ਕਿਰਾਏ ਤੇ।
ਰਿਕਸ਼ਾ ਵਾਂਦੇ ਕਿਰਾਏ ਤੇ?
ਹਾਂਜੀ।
ਅੱਛਾ, ਤੇ
ਕੰਮ ਆਪਣਾ ਬਣ ਜੇ ਮਾੜਾ ਮੋਟਾ ਗਰੀਬ ਬੰਦੇ।
ਅੱਛਾ, ਕਿਰਾਏ ਤੇ ਵਾਂਦੇ। ਕਿੰਨਾ ਚਿਰ ਹੋ ਗਿਆ?
ਬਹੁਤ ਚਿਰ ਹੋ ਗਿਆ, ਅਟੈਕ ਹੋ ਗਿਆ ਸੀ, ਨੁਕਸ ਪੈ ਗਿਆ ਮੈਂ।
ਅੱਛਾ, ਪਾਸਾ ਮਾਰਿਆ ਗਿਆ ਹੋਣਾ।
ਮਾੜਾ ਮੋਟਾ ਵਾਹੀਦਾ ਜਾਂ ਗਰੀਬ ਬੰਦੇ ਰੋਟੀ ਪਾਣੀ।
ਅੱਛਾ, ਰੋਟੀ ਪਾਣੀ ਹੋ ਜੇ।
ਗਰੀਬ ਬੰਦੇ।
ਅੱਛਾ, ਗੁਰੂ ਵਾਲੇ ਹੋ?
ਹਾਂਜੀ।
ਠੀਕ ਆ। ਤੇ ਬੱਚੇ?
ਹੈਂ?
ਬੱਚੇ?
ਬੱਚੇ ਛੋਟੇ ਨੇ।
ਛੋਟੇ ਬੱਚੇ।
ਹਾਂਜੀ।
ਤੇ ਨੰਬਰ ਕਿੱਥੋਂ ਲਿਆ ਭਾਜੀ ਦਾ, ਨਿਰਵੈਰ ਭਾਈ ਦਾ?
ਇਹ ਪਿੰਡੋਂ ਲਿਆ, ਪਿੰਡੋਂ ਕਢਾਇਆ।
ਪਿੰਡੋਂ ਤਾਈ ਗਏ ਨੇ?
ਹਾਂ, ਗਰੀਬਾਂ ਦਾ ਮਦਦ ਕਰ ਦਿੰਦੇ ਆ ਗਰੀਬ ਬੰਦੇ ਦੀ।
ਅੱਛਾ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਸੀ, ਕਿਹਾ ਨਹੀਂ ਮਹਾਰਾਜ ਨੂੰ? ਕਿਉਂ? ਕਿ ਬਾਬਾ ਜੀ ਮੈਨੂੰ ਰਿਕਸ਼ਾ ਲਿਆ ਦਿਓ, ਤੇ ਬਾਬਾ ਜੀ ਆਪੇ ਦਿੰਦੇ ਤੁਹਾਨੂੰ ਲੈ ਕੇ। ਕਿਉਂ ਨਹੀਂ ਗਿਆ ਤੂੰ?
ਹਾਂਜੀ।
ਸਿੱਖੋ, ਮੈਂ ਤੁਹਾਨੂੰ ਕਹਿੰਦਾ ਕਿ ਆਹ ਦੇਖ ਲਓ ਤੁਹਾਡੇ ਭਰਾਵਾਂ ਦਾ ਹਾਲ। ਮੇਰਾ ਭਰਾ, ਮੈਨੂੰ ਇਹ ਚੀਜ਼ ਦੱਸੀਂ ਕਿ ਤੇਰੇ ਕੋਲ ਕੁੜਤੇ ਪਜਾਮੇ ਕਿੰਨੇ ਆ, ਉਹ ਫਿਰ ਮੈਂ ਤੈਨੂੰ ਆਹ ਦੱਸੂੰਗਾ ਕਿ ਮੈਂ ਤੈਨੂੰ ਕਿਉਂ ਪੁੱਛਿਆ। ਸੱਚ ਸੱਚ ਦੱਸੀਂ, ਆ ਤੂੰ ਜਿਹੜਾ ਪਾਇਆ ਮੇਰਾ ਭਰਾ, ਕੁੜਤੇ ਪਜਾਮੇ ਕਿੰਨੇ ਤੇਰੇ ਕੋਲ? ਝੂਠ ਨਾ ਬੋਲੀਂ।
ਕੁੜਤੇ ਦੋ।
ਦੋ?
ਹਾਂਜੀ।
ਇਹ ਸੰਗਤ ਜੀ, ਮੈਂ ਤਾਂ ਕਿਹਾ ਵਾ, ਇਹ ਗੁਰਸਿੱਖ ਰਿਕਸ਼ਾ ਮੰਗਣ ਆਇਆ ਨਿਰਵੈਰ ਸਿੰਘ ਕੋਲ। ਆਹ ਦੇਖੋ ਤੁਸੀਂ ਇਹਦੇ ਹਾਲ, ਆਹ ਵੇਖ ਲਓ ਸਿੰਘੋ, ਹੈ ਨਹੀਂ ਹੋਰ? ਪਾਟਾ ਹੀ ਆ।
ਹਾਂਜੀ।
ਧੰਨ ਗੁਰੂ ਰਾਮਦਾਸ, ਇਹ ਤੁਹਾਡੀ ਕੌਮ ਦੇ ਹਾਲਾਤ ਜੇ। ਮੁੜ ਕੇ ਤੁਸੀਂ ਕਹਿੰਦੇ ਹੋ ਕਿ ਨਿਰਵੈਰ ਸਿੰਘ ਪਾਟੀਆਂ ਦਸਤਾਰਾਂ ਦਿਖਾਉਂਦਾ। ਨਿਰਵੈਰ ਸਿੰਘ ਅੱਜ ਤੁਹਾਨੂੰ ਕੁੜਤੇ ਪਜਾਮੇ ਦਿਖਾ ਰਿਹਾ, ਇਹ ਗੁਰੂ ਦੇ ਸਿੰਘ ਦੇ। ਆ ਵੀ, ਆਹ ਦੇਖੋ ਤੁਸੀਂ।
ਵਾਹ, ਵਾਹ, ਵਾਹ।
ਖਰਾਬ ਹੋ ਗਿਆ, ਮਸਤਾਨਾ ਹੋ ਗਿਆ ਵੀ, ਹੈਂ। ਸ਼੍ਰੀ ਸਾਹਿਬ ਦੇ ਨਾਲ ਜਿਹੜਾ ਗਾਤਰਾ ਪਾਇਆ, ਗਾਤਰਾ ਵੀ ਮਸਤਾਨਾ। ਕਿੰਨੇ ਗਾਤਰੇ ਆ? ਗਾਤਰੇ ਕਿੰਨੇ ਆ? ਇੱਕੋ ਹੀ ਆ? ਇੱਕੋ ਹੀ ਆ। ਮੈਂ ਇਹੀ ਕਹਿਣਾ ਹੁੰਦਾ, ਲੰਗਰ ਦੇ ਨਾਲ ਨਾਲ, ਖਾਣ ਦੇ ਲੰਗਰ ਦੇ ਨਾਲ ਸ਼ਸਤਰ ਦਾ ਲੰਗਰ, ਗਾਤਰਿਆਂ ਦਾ ਲੰਗਰ, ਕਛਹਿਰਿਆਂ ਦਾ ਲੰਗਰ ਜ਼ਰੂਰ ਲਾਇਆ ਕਰੋ। ਆਹ ਦੇਖ ਲਓ ਇਹ ਸਿੰਘੋ, ਤੁਹਾਡੀ ਕੌਮ ਦੇ ਹਾਲਾਤ ਜੇ। ਇੱਕ ਕੁੜਤਾ ਪਜਾਮਾ ਵੀਰ ਕਹਿੰਦਾ ਮੇਰੇ ਕੋਲ ਹੈਗਾ। ਤੇ ਵੀਰੇ, ਦਸਤਾਰਾਂ ਕਿੰਨੀਆਂ ਤੇਰੇ ਕੋਲ ਵੱਡੀਆਂ? ਦੋ ਆ, ਇੱਕ ਆੜੀ ਤੇ ਇੱਕ ਘਰ ਪਈ ਆ। ਹਾਂ, ਧੰਨ ਗੁਰੂ ਰਾਮਦਾਸ, ਇਹ ਤੁਹਾਡੇ ਸਿੱਖਾਂ ਦੇ ਹਾਲਾਤ ਜੀ। ਰਿਕਸ਼ਾ ਮਿਲ ਜੂਗਾ, ਠੀਕ ਹੈ। ਕੱਲ੍ਹ ਤੂੰ ਹੁਣ ਕੰਮ ਕਰੀਂ, ਸਵੇਰੇ 11 ਵਜੇ ਇੱਥੇ ਤੂੰ ਆ ਜੀਂ, ਸਵੇਰੇ 11 ਵਜੇ, ਸਵੇਰੇ 11 ਵਜੇ, ਕੱਲ੍ਹ ਸਵੇਰੇ 11 ਵਜੇ ਆ ਜੀਂ, ਤੇਰੇ ਗੁਰੂ ਵੱਲੋਂ ਤੈਨੂੰ ਸਵੇਰੇ ਰਿਕਸ਼ਾ ਦੇ ਦਾਂਗੇ, ਠੀਕ ਹੈ? ਹਾਂ, ਤੇਰੀ ਫਿਕਰ ਆ ਗੁਰੂ ਰਾਮਦਾਸ ਪਾਤਸ਼ਾਹ ਨੂੰ। ਆ ਜਿਹੜੇ ਮੈਨੂੰ ਕਹਿੰਦੇ ਨਾ ਕਿ ਭਾਜੀ ਤੁਸੀਂ ਗਾਤਰਿਆਂ ਦੇ ਲੰਗਰ ਲਾਤੇ ਆ, ਬਾਣਿਆਂ ਦੇ ਲੰਗਰ ਲਾਤੇ ਆ, ਹਨਾ, ਮੈਂ ਕਿਉਂ ਲਾਉਣਾ ਵਾਂ, ਇਹ ਤੁਹਾਡੇ ਸਾਹਮਣੇ ਆ। ਆ ਵੀਰ ਦਾ ਗਾਤਰਾ ਜਿਹੜਾ ਪਾਇਆ, ਇਹ ਵੀ ਮਸਤਾਨਾ ਹੋਇਆ। ਆ ਦੇਖੋ ਤੁਸੀਂ, ਗੰਢਾਂ ਬੰਨ੍ਹ ਬੰਨ੍ਹ ਕੇ ਜੋੜਿਆ ਹੋਇਆ ਨੇ ਵੀਰ ਨੇ।
ਕੀ ਕਰੀਏ?
ਹੈਂ?
ਮਿਹਨਤੀ ਉਹਦੇ ਦੀ ਇੰਨੀ ਦੀ।
ਪੈਸੇ ਨਹੀਂ, ਪੈਸੇ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਚੜ੍ਹਦੀ ਕਲਾ?
ਠੀਕ ਹੋ? ਚੜ੍ਹਦੀ ਕਲਾ?
ਹਾਂਜੀ, ਹਾਂਜੀ।
ਸ਼ੁਕਰ ਹੈ।
ਹਾਂਜੀ, ਹਾਂਜੀ।
ਅੱਜ ਖੁਸ਼ ਹੋ?
ਹਾਂਜੀ, ਹਾਂਜੀ। ਅੱਜ ਚਾਰ ਰੋਟੀਆਂ।
ਤੁਹਾਡੀ ਗੱਡੀ, ਗੱਡੀ ਹੈ?
ਆ ਚਾਰ ਰੋਟੀਆਂ ਲਿਆਂਦੀਆਂ।
ਰੋਟੀ ਵੀ ਲੈ ਕੇ ਆਇਆ?
ਹਾਂਜੀ।
ਖਾਧੀ ਨਹੀਂ ਹੈ ਰੋਟੀ?
ਖਾ ਲਈ ਆ।
ਖਾ ਲਈ ਆ?
ਦੋ ਖਾਧੀਆਂ।
ਦੋ?
ਹਾਂ।
ਤੇ ਆਹ ਕਿਹਦੇ ਵਾਸਤੇ ਰੱਖੀ ਹੂ?
ਹਾਂਜੀ।
ਮੇਰੇ ਵਾਸਤੇ?
ਹਾਂਜੀ, ਤੁਹਾਡੇ ਵਾਸਤੇ।
ਮੇਰੇ ਵਾਸਤੇ?
ਹਾਂਜੀ।
ਮੈਂ ਤੇ ਭਰਾਵਾ ਖਾ ਕੇ ਆਇਆ। ਧੰਨ ਗੁਰੂ ਰਾਮਦਾਸ। ਸੋ ਅੱਜ ਸਿੰਘ ਨੂੰ ਗੱਡੀ ਲੈ ਤੀ ਆ ਜੀ। ਤੇ ਉਹੀ ਸਿੰਘ ਆ ਜਿਹੜਾ ਕੱਲ੍ਹ ਆਇਆ ਸੀ ਬਟਾਲੇ ਤੋਂ, ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਗੱਡੀ ਲੈ ਤੀ ਆ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ। ਠੀਕ ਆ ਪੁੱਤ? ਹਲਕਾ ਚੱਲਦਾ? ਹੁਣ ਆਪਣੀ ਗੱਡੀ ਹੋ ਗਈ ਨਾ? ਮੈਂ ਤੈਨੂੰ ਕੀ ਕਿਹਾ ਸੀ, ਤੇਰਾ ਗੁਰੂ ਬੜਾ ਬੇਅੰਤ ਹੈ ਸਿੰਘਾ।
ਚੰਗਾ ਜੀ।
ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਤੂੰ ਪਰ ਅਰਦਾਸ ਨਹੀਂ ਕੀਤੀ।
ਹਾਂਜੀ।
ਅਰਦਾਸ ਕਰਿਆ ਕਰੋ।
ਗੁਰਦੁਆਰੇ ਗਿਆ।
ਅੱਜ ਗਿਆ ਸਵੇਰੇ ਗੁਰਦੁਆਰੇ ਸਾਹਿਬ?
ਹਾਂਜੀ।
ਕੀ ਕਹਿ ਕੇ ਆਇਆ ਮਹਾਰਾਜ ਨੂੰ? ਧੰਨਵਾਦ ਕਿਹਾ ਸੀ?
ਹਾਂਜੀ।
ਸ਼ੁਕਰਾਨਾ ਕਿਹਾ ਕਿ ਨਹੀਂ ਕਿਹਾ?
ਹਾਂਜੀ।
ਕਮਾਈ ਕਰਨੀ ਆ, ਕਿਰਤ ਕਰਨੀ ਆ, ਠੀਕ ਆ? ਨਾਲੇ ਵੇਚੀਂ ਨਾ ਮੇਰਾ ਭਰਾ, ਠੀਕ ਆ? ਚੱਲ ਹੁਣ ਹੌਲੀ ਹੌਲੀ ਤੂੰ ਲੈ ਜਾ, ਠੀਕ ਆ? ਤੇ ਨਾਲੇ ਆਹ ਫੜ, ਤੇਰਾ ਕੱਲ੍ਹ ਗਾਤਰਾ ਤੂੰ ਪਾਇਆ ਸੀ ਨਾ, ਕਿੱਥੇ ਗਾਤਰਾ?
ਆਹ ਤੇ
ਹਾਂ, ਗਾਤਰਾ ਸਾਹਿਬ ਤੇਰਾ ਹੈਗਾ ਵਾ, ਕਿਹਦੇ ਆਪਣਾ ਮਸਤਾਨਾ, ਠੀਕ ਆ?
ਚਲੋ।
ਆਹ ਉੱਪਰ ਗਾਤਰਾ ਹੀ ਤੇ ਗਾਤਰਾ ਸਾਹਿਬ, ਠੀਕ ਆ? ਤੇ ਥੱਲੇ ਨਾਲ ਤੇਰੀਆਂ ਦੋ ਦਸਤਾਰਾਂ ਵਾ। ਤੇ ਦਸਤਾਰ ਹੈਗੀ ਸੀ?
ਹਾਂਜੀ।
ਦਸਤਾਰ ਹੈਗੀ?
ਇਹੋ ਹੀ ਆ।
ਇੱਕੋ ਹੀ ਆ ਦਸਤਾਰ?
ਕੱਟੀਆਂ ਹੀ ਕੱਟੀਆਂ।
ਕੱਟੀਆਂ ਹੋਈਆਂ। ਠੀਕ ਆ, ਨਾਲ ਦੋ ਦਸਤਾਰਾਂ ਤੇ ਇੱਕ ਤੇਰੇ ਗਾਤਰੇ ਵਾਸਤੇ ਨਾਲ ਤੈਨੂੰ ਦੇ ਦਿੱਤਾ, ਠੀਕ ਆ?
ਠੀਕ ਹੈ।
ਗਾਤਰਾ ਸਾਹਿਬ।
ਚੰਗਾ ਜੀ।
ਇਹ ਤੂੰ ਹੁਣ ਰੱਖ ਲੈ ਤੇ ਮੇਰਾ ਭਰਾ ਲੈ ਜਾ। ਬਾਕੀ ਇਹ ਦੇਣ ਵਾਲਾ, ਰਿਕਸ਼ਾ ਦੇਣ ਵਾਲਾ, ਇਹ ਸਭ ਕੁਝ ਦੇਣ ਵਾਲਾ ਤੇਰਾ ਗੁਰੂ ਹੈ, ਗੁਰੂ ਰਾਮਦਾਸ ਪਾਤਸ਼ਾਹ। ਆਪਾਂ ਕੁਝ ਨਹੀਂ ਦਿੱਤਾ ਸਿੱਖਾ, ਠੀਕ ਹੈ? ਜਦੋਂ ਵੀ ਕਦੀ ਮਾੜਾ ਸਮਾਂ ਆਵੇ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।